ਲੁਧਿਆਣਾ ਵਿੱਚ Dalit samaj ਨੇ ਕਾਂਗਰਸ ਦੇ ਐਮਪੀ ਤੇ ਪ੍ਰਧਾਨ ਰਾਜਾ ਵੜਿੰਗ ਦਾ ਫੂਕਿਆ ਪੁਤਲਾ। ਉਹਨਾਂ ਨੇ ਕਿਹਾ ਕਿ ਰਾਜਾ ਵੜਿੰਗ ਨੇ ਬੂਟਾ ਸਿੰਘ ਨੂੰ ਲੈ ਕੇ ਜੋ ਟਿੱਪਣੀ ਕੀਤੀ ਹੈ, ਉਸ ਤੇ ਉਹ ਰੋਸ ਪ੍ਰਦਰਸ਼ਨ ਕਰ ਰਹੇ ਨੇ। ਤੁਸੀਂ ਵੀ ਦੇਖੋ ਪੂਰੀ ਰਿਪੋਰਟ।
ਸਰ, ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ ਪ੍ਰਦੇਸ਼ ਕਾਂਗਰਸ ਰਾਜਾ ਵੜਿੰਗ ਦੇ ਖਿਲਾਫ, ਕੀ ਕਾਰਨ ਹੈ ਤੇ ਅੱਜ ਘੰਟਾ ਘਰ ਦੇ ਵਿੱਚ?
ਕਾਰਨ ਇਹ ਹੈ ਜੀ, ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ, ਸੋਸ਼ਲ ਮੀਡੀਆ 'ਚ ਤੁਸੀਂ ਵੀ ਦੇਖਿਆ, ਅਸੀਂ ਵੀ ਦੇਖਿਆ ਕਿ ਤਰਨ ਤਾਰਨ ਵਿਖੇ ਜੋ ਬਾਈ ਇਲੈਕਸ਼ਨ ਚੱਲ ਰਿਹਾ ਵਾ, ਉਸ ਬਾਈ ਇਲੈਕਸ਼ਨ ਦੇ ਵਿੱਚ ਇੱਕ punjab ਦਾ ਕਾਂਗਰਸ ਦਾ ਪ੍ਰਧਾਨ ਤੇ ਲੁਧਿਆਣੇ ਦਾ ਮੈਂਬਰ ਪਾਰਲੀਮੈਂਟ ਰਾਜਾ ਵੜਿੰਗ ਨੇ ਦਲਿਤ ਭਾਈਚਾਰੇ ਦਾ ਪੂਰਾ ਅਪਮਾਨ ਕੀਤਾ, punjab ਦੇ ਲਗਭਗ 42% ਲੋਕਾਂ ਦਾ ਅਪਮਾਨ ਕੀਤਾ, ਇਹ ਕਹਿ ਕੇ ਕਿ ਤੁਹਾਡੇ ਦੇ ਵਿੱਚੋਂ ਇੱਕ ਸਰਦਾਰ ਬੂਟਾ ਸਿੰਘ ਜੋ ਆ, ਉਸ ਨੂੰ ਕਾਂਗਰਸ ਨੇ ਹੋਮ ਮਿਨਿਸਟਰ ਬਣਾਇਆ, ਜਿਹੜਾ ਕਾਲਾ ਰੰਗ ਦਾ ਕਾਲਾ ਸੀ, ਜਿਹੜਾ ਪੱਠੇ ਕੁਤਰਦਾ ਸੀ। ਤੁਸੀਂ ਇਹ ਦੇਖੋ, ਉਹਦੀ ਜਿਹੜੀ ਮਾਨਸਿਕਤਾ ਵਾ, ਉਹ ਮਾਨਸਿਕਤਾ ਸਮਝ ਆਉਂਦੀ ਕਿ ਐਂਟੀ ਦਲਿਤ ਵਾ। ਜਦ ਵੀ ਉਹਦੀ ਮੈਂ ਅੱਜ ਨੈੱਟ ਦੇ ਅੰਦਰ ਸਰਦਾਰ ਬੂਟਾ ਸਿੰਘ ਜੀ ਦੀ ਹਿਸਟਰੀ ਜਿਹੜੀ ਉਸ ਦੀ ਸਟੱਡੀ ਕੀਤੀ ਆ, ਉਹ ਵੈਲ ਕੁਆਲੀਫਾਈ ਪਰਸਨ ਸੀ, ਪੜ੍ਹੇ ਲਿਖੇ ਸੀਗੇ। ਉਹ ਕਿਸੇ ਰਹਿਮੋ ਕਰਮ ਤੇ ਉਹਨਾਂ ਨੂੰ ਦੇਸ਼ ਦਾ ਹੋਮ ਮਿਨਿਸਟਰ ਜਿਹੜਾ ਵਾ, ਉਹ ਕਿਸੇ ਰਹਿਮੋ ਕਰਮ ਤੇ ਨਹੀਂ ਬਣਾਇਆ ਗਿਆ, ਬਲਕਿ ਕਾਂਗਰਸ ਦੇ ਵਿੱਚ ਰਹਿ ਕੇ ਉਹਨਾਂ ਨੇ ਬੜੀ ਯੋਗਤਾ ਜਿਹੜੀ ਆ ਉਹ ਹਾਸਲ ਕੀਤੀ, ਮਿਹਨਤ ਕੀਤੀ ਔਰ ਦੇਸ਼ ਦੀ ਪ੍ਰਧਾਨ ਮੰਤਰੀ ਸ਼੍ਰੀਮਤੀ ਇੰਦਰਾ ਗਾਂਧੀ ਜੀ ਨੇ ਉਹਨਾਂ ਨੂੰ ਹੋਮ ਮਿਨਿਸਟਰ ਬਣਾਇਆ, ਤਾਂ ਉਹਨਾਂ ਦੀ ਯੋਗਤਾ ਸੀ। ਔਰ ਇਹ ਗੱਲ ਕਹਿ ਕੇ ਬੜਾ ਅਪਮਾਨ ਕੀਤਾ, ਜ਼ਲੀਲ ਭਰੇ ਸ਼ਬਦ ਬੋਲੇ, ਉਹ ਮਜਬੀਆਂ ਦਾ ਸੀ, ਉਹ ਬਾਲਮੀਕੀਆਂ ਦਾ ਸੀ, ਮਤਲਬ ਉਹ ਕਾਂਗਰਸ ਦਾ ਨਹੀਂ ਸੀ। ਇੱਥੋਂ ਇਹ ਗੱਲ ਸਮਝ ਆਉਂਦੀ ਆ। ਤਾਂ ਮੈਂ ਸਭ ਤੋਂ ਪਹਿਲਾਂ ਤਾਂ ਰਾਹੁਲ ਗਾਂਧੀ ਜੀ ਤੋਂ ਇਹ ਮੰਗ ਕਰਦਾ ਵਾਂ ਕਿ ਉਸ ਬੰਦੇ ਨੂੰ ਕਾਂਗਰਸ ਚੋਂ ਕੱਢਿਆ ਜਾਏ, ਨੰਬਰ 1। ਦੇਸ਼ ਦੀ SC ST commission ਤੋਂ ਇਹ ਮੰਗ ਕਰਦਾ ਵਾਂ ਕਿ ਉਹਨਾਂ ਦੇ ਖਿਲਾਫ SC SC act ਦਾ ਜਿਹੜਾ ਪਰਚਾ ਵਾ ਦਰਜ ਕੀਤਾ ਜਾਏ, FIR ਦਰਜ ਕੀਤੀ ਜਾਵੇ। ਔਰ ਨਾਲ ਦੀ ਨਾਲ ਮੈਂ punjab ਦੇ ਵਿਸ਼ੇਸ਼ ਤੌਰ ਤੇ ਜੋ punjab ਦੇ ਦਲਿਤ ਭਾਈਚਾਰਾ ਵਾ, ਉਹਨੂੰ ਵੀ ਬੇਨਤੀ ਕਰਨਾ ਚਾਹੁੰਦਾ ਵਾਂ ਕਿ ਜਿਹੜੇ ਲੋਕ ਦਲਿਤ ਵਿਰੋਧੀ ਵਿਚਾਰ ਰੱਖਦੇ ਨੇ, ਉਹਨਾਂ ਨੂੰ ਮੌਕੇ ਤੇ ਆ ਕੇ ਜ਼ਰੂਰ ਜਵਾਬ ਦਿਆ ਕਰੋ। ਹੁਣ ਜਵਾਬ ਤੁਹਾਡੇ ਸਾਹਮਣੇ ਆ। 11 ਤਰੀਕ ਨੂੰ ਬਾਈ ਇਲੈਕਸ਼ਨ ਹੋ ਰਿਹਾ ਤਰਨ ਤਾਰਨ, ਤਾਂ ਮੈਂ ਆਪਣੇ ਦਲਿਤ ਭਾਈਚਾਰੇ ਨੂੰ, ਕਿਉਂਕਿ ਮੈਂ ਦੇਖਿਆ ਉੱਥੇ ਜਾ ਕੇ ਲਗਭਗ 35,000 ਤੋਂ ਵੱਧ ਦਲਿਤ ਭਾਈਚਾਰੇ ਦੀ ਵੋਟ ਉੱਥੇ, ਔਰ ਮੈਂ ਆਪਣੇ ਉਸ ਭਾਈਚਾਰੇ ਨੂੰ ਬੇਨਤੀ ਕਰਨਾ ਚਾਹਨਾ ਕਿ ਉੱਥੇ ਕਾਂਗਰਸ ਦੀ ਜਿਹੜੀ ਜ਼ਮਾਨਤ ਆ, ਉਹ ਜ਼ਬਤ ਹੋਣੀ ਚਾਹੀਦੀ ਆ।
ਅੱਛਾ, ਰਾਜਾ ਵੜਿੰਗ ਦੇ ਇਸ ਬਿਆਨ ਤੋਂ ਬਾਅਦ ਫਿਰ ਰਵਨੀਤ ਸਿੰਘ ਬਿੱਟੂ ਦਾ, ਉਹ ਮਾਫ ਕਰਨਾ, ਰਾਜਾ ਵੜਿੰਗ ਦਾ ਫਿਰ ਬਿਆਨ ਆਇਆ। ਉਹ ਕਹਿੰਦੇ ਕਿ ਮੇਰਾ ਕੋਈ ਇਹੋ ਜਿਹਾ ਸ਼ਬਦ ਨਹੀਂ ਸੀ ਤੁਹਾਨੂੰ ਠੇਸ ਪਹੁੰਚੇ, ਜੇਕਰ ਅਜਿਹੀ ਗੱਲ ਆ ਤੁਹਾਡੀ ਜੁੱਤੀਆਂ ਮੇਰਾ ਸਿਰ ਹੋਏ।
ਇਹ ਤਾਂ ਸੋਚ ਕੇ ਕਰਨਾ ਚਾਹੀਦਾ ਸੀ। ਆਪਾਂ ਪੂਰੇ ਪੰਜਾਬ ਦੇ ਲਗਭਗ 42% ਲੋਕਾਂ ਦਾ ਅਪਮਾਨ ਕਰ ਰਹੇ ਹੋ, ਉਹਨਾਂ ਨੂੰ ਜਲੀਲ ਕਰ ਰਹੇ ਹੋ, ਉਹਨਾਂ ਨੂੰ ਇਹ ਕਹਿ ਰਹੇ ਨੇ ਉਹਨੂੰ ਇਹ ਮਜਬੀ ਸੀ, ਇਹ ਰੰਗ ਦਾ ਕਾਲਾ ਸੀ, ਇਹ ਬਾਲਮੀਕੀਆ ਸੀ, ਇਹ ਅਹਿਸਾਸ ਕਰਵਾ ਰਹੇ ਸੀਗੇ। ਇਸ ਕਰਕੇ ਹੁਣ ਪੰਜਾਬ ਦਾ ਜਿਹੜਾ ਦਲਿਤ ਆ, ਉਹ ਪੜ੍ਹਿਆ ਲਿਖਿਆ ਵਾ, ਐਜੂਕੇਟ ਦੇ ਨਾਲ ਨਾਲ ਆਰਥਿਕ ਤੌਰ ਤੇ ਵੀ ਸਟਰੋਂਗ ਆ, ਸੰਗਠਨਾਤਮਕ ਤੌਰ ਤੇ ਵੀ ਸਟਰੋਂਗ ਆ, ਰਾਜਨੀਤਿਕ ਤੌਰ ਤੇ ਵੀ ਸਟਰੋਂਗ ਆ। ਉਹ ਇਦਾਂ ਦੇ ਰਾਜਾ ਵੜਿੰਗ ਵਰਗੇ ਤੇ ਡਿਪੈਂਡ ਨਹੀਂ ਆ। ਉਹਨਾਂ ਨੂੰ ਤਾਂ ਠੇਸ ਪਹੁੰਚੀ ਆ। ਇਸ ਮਾਫੀ ਦੇ ਨਾਲ ਤਾਂ ਸਾਡਾ ਗੁਜ਼ਾਰਾ ਨਹੀਂ ਨਾ। ਅਸੀਂ ਤਾਂ ਇਹ ਚਾਹੁੰਦੇ ਆ ਕਿ ਉਹਦੇ ਖਿਲਾਫ SC SC act ਦਾ ਜਿਹੜਾ ਪਰਚਾ ਵਾ, ਉਹ ਦਰਜ ਕੀਤਾ ਜਾਵੇ ਤੇ ਨਾਲ ਦੇ ਨਾਲ ਰਾਹੁਲ ਗਾਂਧੀ ਜੀ ਉਹਨੂੰ ਜਿਹੜਾ ਪਾਰਟੀ ਦੇ ਵਿੱਚੋਂ ਨਿਸ਼ਕਾਸਿਤ ਕਰਨ।
ਲੱਗਦਾ ਤੁਹਾਨੂੰ ਅਜਿਹੇ ਬਿਆਨ ਤੋਂ ਬਾਅਦ ਤਰਨ ਤਾਰਨ ਦੇ ਵਿੱਚ ਵੀ ਜਿਹੜੀ ਕਾਂਗਰਸ ਪਾਰਟੀ ਨੂੰ ਕੋਈ
ਬਿਲਕੁਲ ਜੀ, ਤੁਹਾਡੇ ਸਾਹਮਣੇ ਆ, 11 ਤਰੀਕ ਨੂੰ ਦਲਿਤ ਭਾਈਚਾਰਾ ਜਿਹੜਾ ਅਣਖੀ ਆ, ਉਹ ਤਾਂ ਕਾਂਗਰਸ ਨੂੰ ਵੋਟ ਨਹੀਂ ਪਾਊਗਾ। ਔਰ ਜ਼ਮਾਨਤ ਜ਼ਬਤ ਜਿਹੜੀ ਆ, ਤੁਹਾਡੇ ਸਾਹਮਣੇ ਤੁਸੀਂ ਦੇਖ ਲਿਓ ਕਿ ਦਾਨਾ ਸਾਹਿਬ, ਜਿਹੜੀ ਗੱਲ ਤੁਸੀਂ ਕਹੀ ਸੀਗੀ 4 ਤਰੀਕ ਨੂੰ ਘੰਟਾ ਘਰ ਖਾ ਕੇ, ਉਹ ਨਜ਼ਰ ਆ ਗਈ ਕਿ ਅੱਜ ਕਾਂਗਰਸ ਦਾ ਜਿਹੜਾ ਕੈਂਡੀਡੇਟ ਸੀ, ਉਹਦੀ ਜ਼ਮਾਨਤ ਜਿਹੜੀ ਆ ਉਹ ਜ਼ਬਤ ਹੋ ਗਈ ਆ। Thank you.